ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਚਾਰ ਸਲਾਈਆਂ ਦਾ ਡਿਜ਼ਾਈਨ ਲੈ ਕੇ ਆਈ ਹਾਂ। ਚਾਰ ਸਲਾਈਆਂ 'ਚ ਆਪਣਾ ਜਿਹੜਾ ਇਹ ਡਿਜ਼ਾਈਨ ਹੈ ਕੰਪਲੀਟ ਹੋ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼। ਬਹੁਤ ਹੀ ਸੋਹਣਾ ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਇੱਥੇ ਮੈਂ ਇੱਕ, ਦੋ, ਤਿੰਨ, ਤਿੰਨ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ। ਇਹ ਨੀਚੇ ਦੋ ਲਾਈਨਾਂ ਉਲਟੀਆਂ ਬਣਾਈਆਂ ਬਾਰਡਰ ਦੇ ਤੌਰ ਤੇ, ਤੇ ਉੱਪਰ ਮੈਂ ਇਹਦੇ ਚਾਰ ਸਲਾਈਆਂ ਤੁਹਾਨੂੰ ਡਿਜ਼ਾਈਨ ਦੀਆਂ ਰਿਪੀਟ ਕਰਕੇ ਦਿਖਾਉਂਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਉਲਟੀ ਸਾਈਡ ਤੋਂ ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਦਿਖਾਈ ਦਿੰਦਾ ਹੈ ਤੇ ਇਹ ਆਪਣੀ ਸਿੱਧੀ ਸਾਈਡ ਹੈ। ਜਦੋਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਕੁੰਡੇ ਲੈਣੇ ਆ, ਪੰਜ ਦੇ ਮਲਟੀਪਲ ਦੋ ਕੁੰਡੇ ਵਾਧੂ ਰੱਖਣੇ ਆ। ਮਤਲਬ ਜਿੰਨੇ ਵੀ ਤੁਸੀਂ ਕੁੰਡੇ ਲੈਣੇ ਹੋਣਗੇ ਇਸ ਤਰ੍ਹਾਂ ਪੰਜ, ਪੰਜ, ਪੰਜ ਇਸ ਤਰ੍ਹਾਂ ਗਿਣਤੀ ਕਰ ਲੈਣੀ ਆ। ਲਾਸਟ ਤੇ ਦੋ ਕੁੰਡੇ ਤੁਸੀਂ ਵਾਧੂ ਰੱਖ ਲੈਣੇ ਆਪਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਜਿਹੜੀ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਆ ਆਪਾਂ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ, ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਆਪਾਂ ਇਸ ਤਰ੍ਹਾਂ ਸ਼ੁਰੂ ਕਰਨੀ ਆ। ਦੋ ਕੁੰਡੇ ਬਣਾਵਾਂਗੇ ਆਪਾਂ ਉਲਟੇ। ਇੱਥੇ ਮੈਂ ਬਾਈ ਕੁੰਡੇ ਲਏ ਆ, ਪੰਜ ਦੇ ਮਲਟੀਪਲ ਦੋ ਕੁੰਡੇ ਵਾਧੂ, ਤਿੰਨ ਕੁੰਡੇ ਸਿੱਧੇ, ਤਾਂ ਆਪਣੇ ਜਿਹੜੇ ਪੰਜ ਕੁੰਡੇ ਹੋ ਗਏ। ਇਹੀ ਪੰਜ ਕੁੰਡੇ ਆਪਾਂ ਇਹ ਸਿਲਾਈ ਤੇ ਰਿਪੀਟ ਕਰਦੇ ਆ ਨਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਦੋ ਉਲਟੇ, ਤਿੰਨ ਸਿੱਧੇ, ਪੰਜ ਹੋ ਗਏ। ਫਿਰ ਉਸੇ ਤਰ੍ਹਾਂ ਦੋ ਉਲਟੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਲਾਸਟ ਤੇ ਦੋ ਕੁੰਡੇ ਉਲਟੇ, ਜਿਵੇਂ ਆਪਾਂ ਸਟਾਰਟਿੰਗ 'ਚ ਬਣਾਏ। ਪਹਿਲੀ ਸਿਲਾਈ ਆਪਣੀ ਕੰਪਲੀਟ ਹੋ ਗਈ। ਦੋ ਉਲਟੇ, ਤਿੰਨ ਸਿੱਧੇ, ਪੰਜ ਹੋ ਗਏ, ਦੋ ਉਲਟੇ, ਤਿੰਨ ਸਿੱਧੇ, ਦੋ ਉਲਟੇ, ਤਿੰਨ ਸਿੱਧੇ। ਇਸੇ ਤਰ੍ਹਾਂ ਪਹਿਲੀ ਸਿਲਾਈ ਆਪਾਂ ਕੰਪਲੀਟ ਕਰ ਲੈਣੀ ਹੈ। ਦੂਸਰੀ ਸਿਲਾਈ ਜਿਹੜੀ ਆਪਣੀ ਉਲਟ ਪਾਸੇ ਤੋਂ ਜਿਹੜੇ ਕੁੰਡੇ ਆਪਾਂ ਉਧਰ ਉਲਟੇ ਬਣਾਏ ਆ, ਇੱਧਰ ਆਪਾਂ ਸਿੱਧੇ ਬਣਾਵਾਂਗੇ। ਤਾਂ ਦੋ ਕੁੰਡੇ ਆਪਣੇ ਸਿੱਧੇ ਆ ਗਏ, ਤਿੰਨ ਕੁੰਡੇ ਜਿਹੜੇ ਉਧਰ ਸਿੱਧੇ, ਇੱਧਰ ਉਲਟੇ ਆ ਗਏ। ਇਧਰ ਆਪਾਂ ਇਸੇ ਤਰ੍ਹਾਂ ਬਣਾਉਣਾ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਦੋ ਕੁੰਡੇ ਸਿੱਧੇ, ਇੱਕ, ਦੋ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਤੀਸਰੀ ਸਿਲਾਈ ਬਣਾਵਾਂਗੇ ਸਿੱਧੇ ਪਾਸੇ ਤੋਂ। ਤੀਸਰੀ ਸਿਲਾਈ ਜਿਹੜੀ ਆਪਣੀ, ਤੁਸੀਂ ਧਿਆਨ ਨਾਲ ਦੇਖਿਓ, ਦੋ ਕੁੰਡੇ ਜਿਹੜੇ ਉਲਟੇ ਆ ਉਹ ਤਾਂ ਆਪਾਂ ਉਲਟੇ ਹੀ ਬਣਾ ਲੈਣੇ ਆ, ਥ੍ਰੈਡ ਕਰਨਾ ਪਿੱਛੇ। ਹੁਣ ਜਿਹੜੇ ਆਪਣੇ ਇਹ ਤਿੰਨ ਸਿੱਧੇ ਕੁੰਡੇ ਆ, ਤਾਂ ਥ੍ਰੈਡ ਆਪਾਂ ਅੱਗੇ ਹੀ ਰੱਖਣਾ। ਇਹ ਤਿੰਨ ਕੁੰਡਿਆਂ ਤੋਂ ਆਪਾਂ ਪੰਜ ਕੁੰਡੇ ਬਣਾਉਣੇ ਆ। ਪੰਜ ਕੁੰਡੇ ਆਪਾਂ ਇਸ ਤਰ੍ਹਾਂ ਬਣਾਉਣੇ ਆ। ਪਹਿਲਾਂ ਆਪਾਂ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ ਇਸ ਤਰ੍ਹਾਂ, ਤਾਂ ਫਿਰ ਇਹ ਉਤਾਰਨੀ ਨਹੀਂ ਸਿਲਾਈ ਤੋਂ। ਫਿਰ ਥ੍ਰੈਡ ਨੂੰ ਸਿਲਾਈ ਤੇ ਘੁਮਾਵਾਂਗੇ ਤਾਂ ਦੂਸਰਾ ਕੁੰਡਾ ਬਣ ਗਿਆ ਆਪਣਾ। ਫਿਰ ਤਿੰਨ ਦਾ ਇੱਕ ਕਰਾਂਗੇ ਉਲਟਾ, ਤਿੰਨ ਕੁੰਡੇ ਬਣ ਗਏ। ਥ੍ਰੈਡ ਸਿਲਾਈ ਤੇ ਘੁਮਾ ਕੇ ਫਿਰ ਉਸੇ ਤਰ੍ਹਾਂ ਅੱਗੇ ਲੈ ਕੇ ਆਵਾਂਗੇ, ਚੌਥਾ ਕੁੰਡਾ ਬਣ ਗਿਆ, ਤਿੰਨ ਦਾ ਇੱਕ ਬਣਾਵਾਂਗੇ, ਪੰਜ ਕੁੰਡੇ ਹੋ ਗਏ। ਠੀਕ ਹੈ। ਹੁਣ ਆਪਾਂ ਜਿਹੜਾ ਪੰਜ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਇਹ ਛੱਡ ਕੇ ਜਿਹੜਾ ਇਹ ਦੂਸਰਾ ਕੁੰਡਾ ਹੈ, ਇਹਨੂੰ ਆਪਾਂ ਇਹ ਤਿੰਨ ਕੁੰਡਿਆਂ ਦੇ ਉੱਪਰ ਦੀ ਇੱਧਰ ਸਿਲਾਈ ਤੇ ਇਸ ਤਰ੍ਹਾਂ ਲੈ ਆਉਣਾ, ਇਸ ਤਰ੍ਹਾਂ। ਫਿਰ ਇਹਨੂੰ ਇਸ ਤਰ੍ਹਾਂ ਪਿੱਛੋਂ ਦੀ ਇਸ ਤਰ੍ਹਾਂ ਸਿਲਾਈ ਪਾ ਕੇ ਕੁੰਡਾ ਸਿੱਧਾ ਕਰ ਲੈਣਾ। ਪੰਜ ਕੁੰਡੇ ਹੋ ਗਏ। ਠੀਕ ਹੈ। ਫਿਰ ਦੋ ਕੁੰਡੇ ਉਲਟੇ, ਫਿਰ ਉਸੇ ਤਰ੍ਹਾਂ ਜਿਹੜੇ ਆਪਣੇ ਇਹ ਤਿੰਨ ਕੁੰਡੇ ਆ, ਤਿੰਨ ਕੁੰਡਿਆਂ ਦਾ ਆਪਾਂ ਫਿਰ ਉਸੇ ਤਰ੍ਹਾਂ ਪੰਜ ਕੁੰਡੇ ਬਣਾਵਾਂਗੇ। ਤਿੰਨ ਕੁੰਡਿਆਂ ਤੋਂ ਪਹਿਲਾਂ ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ, ਥ੍ਰੈਡ ਸਿਲਾਈ ਤੇ ਘੁਮਾ ਕੇ ਅੱਗੇ ਲੈ ਕੇ ਆਵਾਂਗੇ ਦੋ, ਫਿਰ ਤਿੰਨ ਦਾ ਇੱਕ ਤਿੰਨ, ਥ੍ਰੈਡ ਸਿਲਾਈ ਤੇ ਘੁਮਾ ਕੇ ਅੱਗੇ ਲੈ ਕੇ ਆਂਦਾ, ਚਾਰ ਕੁੰਡੇ ਬਣ ਗਏ, ਫਿਰ ਤਿੰਨ ਦਾ ਇੱਕ, ਪੰਜ ਕੁੰਡੇ ਬਣ ਗਏ। ਹੁਣ ਫੇਰ ਉਸੇ ਤਰ੍ਹਾਂ ਪੰਜ ਕੁੰਡਿਆਂ ਵਿੱਚੋਂ ਇਹ ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਆਪਾਂ ਇੱਧਰ ਸਿਲਾਈ ਤੇ ਇਸ ਤਰ੍ਹਾਂ ਲੈ ਆਉਣਾ, ਇਸ ਤਰ੍ਹਾਂ। ਫਿਰ ਕੁੰਡੇ ਦੇ ਪਿੱਛੋਂ ਦੀ ਸਿਲਾਈ ਪਾ ਕੇ ਇਸ ਤਰ੍ਹਾਂ ਸਿੱਧਾ ਕਰ ਲੈਣਾ ਇਹਨੂੰ ਤੇ ਸਿਲਾਈ ਤੇ ਲੈ ਆਉਣਾ। ਫਿਰ ਅੱਗੇ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਫਿਰ ਆਪਾਂ ਤਿੰਨ ਕੁੰਡਿਆਂ ਦੇ ਪੰਜ ਕੁੰਡੇ ਬਣਾਉਣੇ ਆ। ਤਿੰਨ ਕੁੰਡਿਆਂ ਦਾ ਪਹਿਲਾਂ ਆਪਾਂ ਇੱਕ ਕੁੰਡਾ ਬਣਾਵਾਂਗੇ, ਇਸ ਤਰ੍ਹਾਂ ਉਲਟਾ ਕੁੰਡਾ, ਥ੍ਰੈਡ ਸਿਲਾਈ ਤੇ ਘੁਮਾਇਆ, ਅੱਗੇ ਲੈ ਕੇ ਆਂਦਾ, ਦੋ ਕੁੰਡੇ ਬਣ ਗਏ, ਤਿੰਨ ਦਾ ਇੱਕ ਫੇਰ ਕੀਤਾ, ਉਸੇ ਤਰ੍ਹਾਂ ਤਿੰਨ ਬਣ ਗਏ। ਫੇਰ ਥ੍ਰੈਡ ਸਿਲਾਈ ਤੇ ਘੁਮਾ ਕੇ ਅੱਗੇ ਲੈ ਕੇ ਆਂਦਾ ਚਾਰ, ਤਿੰਨ ਦਾ ਇੱਕ ਕੀਤਾ, ਫੇਰ ਪੰਜ, ਤਿੰਨ ਤੋਂ ਪੰਜ ਕੁੰਡੇ ਬਣਾ ਲਏ। ਫੇਰ ਉਸੇ ਤਰ੍ਹਾਂ ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਆਪਾਂ ਇਹ ਤਿੰਨ ਕੁੰਡਿਆਂ ਦੀ ਉੱਪਰ ਦੀ ਇੱਧਰ ਲੈ ਆਉਣਾ। ਫੇਰ ਪਿੱਛੋਂ ਦੀ ਇਸ ਤਰ੍ਹਾਂ ਕੁੰਡੇ ਦੇ ਪਿੱਛੋਂ ਦੀ ਸਿਲਾਈ ਪਾ ਕੇ ਇਹਨੂੰ ਸਿੱਧਾ ਕਰ ਲੈਣਾ ਇੱਧਰਲੀ ਸਿਲਾਈ ਤੇ। ਫਿਰ ਦੋ ਕੁੰਡੇ ਉਲਟੇ। ਤੀਸਰੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਸਿੱਧੇ ਪਾਸੇ ਤੋਂ ਦੋ ਕੁੰਡੇ ਉਲਟੇ, ਫਿਰ ਆਪਾਂ ਤਿੰਨ ਤੋਂ ਪੰਜ ਬਣਾਏ। ਪੰਜ ਬਣਾ ਕੇ ਦੂਸਰਾ ਕੁੰਡਾ ਤੀਸਰੇ ਤਿੰਨ ਕੁੰਡਿਆਂ ਦੇ ਉੱਪਰ ਦੀ ਲੈ ਕੇ ਗਏ, ਫਿਰ ਉਹਨੂੰ ਸਿੱਧਾ ਕਰਕੇ ਵਾਪਸ ਇੱਧਰ ਸਿਲਾਈ ਤੇ ਕਰ ਲਿਆ, ਠੀਕ ਹੈ। ਇਸੇ ਤਰ੍ਹਾਂ ਤੀਸਰੀ ਸਿਲਾਈ ਸਾਰੀ ਕੰਪਲੀਟ ਕਰ ਲਈ ਆਪਾਂ। ਹੁਣ ਚੌਥੀ ਸਿਲਾਈ, ਜਿਹੜੇ ਕੁੰਡੇ ਉਧਰ ਉਲਟੇ ਆ, ਇਹ ਹਰ ਵਾਰ ਆਪਣੀ ਉਲਟੀ ਸਿਲਾਈ 'ਚ ਇਸ ਤਰ੍ਹਾਂ ਸਿੱਧੇ ਬਣਨਗੇ। ਥ੍ਰੈਡ ਕਰਾਂਗੇ ਅੱਗੇ। ਹੁਣ ਜਿਹੜੇ ਤਿੰਨ ਕੁੰਡਿਆਂ ਤੋਂ ਪੰਜ ਬਣੇ ਆ, ਇਹ ਤਿੰਨ ਬਣਾਉਣੇ ਆਪਾਂ। ਫਿਰ ਪਹਿਲਾਂ ਪੰਜ ਕੁੰਡਿਆਂ ਵਿੱਚ ਇੱਕ ਕੁੰਡਾ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਜਿਹੜੇ ਰਹਿ ਗਏ ਆਪਣੇ ਇਹ ਚਾਰ ਕੁੰਡੇ, ਪਹਿਲਾਂ ਆਪਾਂ ਦੋ ਕੁੰਡਿਆਂ ਦਾ ਇੱਕ ਕਰਾਂਗੇ ਉਲਟਾ ਕੁੰਡਾ ਇਸ ਤਰ੍ਹਾਂ, ਫਿਰ ਦੋ ਕੁੰਡਿਆਂ ਦਾ ਇੱਕ ਕਰ ਦਿਆਂਗੇ ਇਸ ਤਰ੍ਹਾਂ। ਤਾਂ ਤਿੰਨ ਦੇ ਤਿੰਨ ਕੁੰਡੇ ਰਹਿ ਗਏ ਆਪਣੇ ਜਿਹੜੇ ਪੰਜ ਕੁੰਡੇ ਬਣੇ ਸੀ। ਫਿਰ ਉਸੇ ਤਰ੍ਹਾਂ ਦੋ ਕੁੰਡੇ ਆਪਣੇ ਸਿੱਧੇ ਆ ਗਏ। ਫਿਰ ਪੰਜ ਕੁੰਡਿਆਂ ਤੋਂ ਉਸੇ ਤਰ੍ਹਾਂ ਆਪਾਂ ਤਿੰਨ ਬਣਾਉਣੇ ਆ। ਪੰਜ ਕੁੰਡਿਆਂ ਵਿੱਚੋਂ ਇੱਕ ਕੁੰਡਾ ਪਹਿਲਾਂ ਆਪਣਾ ਉਲਟਾ ਆ ਗਿਆ। ਫਿਰ ਜਿਹੜੇ ਆਪਣੇ ਇਹ ਚਾਰ ਕੁੰਡੇ ਰਹਿ ਗਏ, ਪਹਿਲਾਂ ਆਪਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਫਿਰ ਦੋ ਕੁੰਡੇ ਆਪਣੇ ਸਿੱਧੇ, ਥ੍ਰੈਡ ਕਰਾਂਗੇ ਅੱਗੇ। ਉਸੇ ਤਰ੍ਹਾਂ ਪੰਜ ਕੁੰਡਿਆਂ ਵਿੱਚੋਂ ਇੱਕ ਕੁੰਡਾ ਪਹਿਲਾਂ ਉਲਟਾ ਬਣਾ ਲਿਆ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ ਕੁੰਡਾ, ਦੋ ਕੁੰਡਿਆਂ ਦਾ ਇੱਕ ਕਰਤਾ ਉਲਟਾ, ਫਿਰ ਦੋ ਕੁੰਡੇ ਆਪਣੇ ਸਿੱਧੇ। ਥ੍ਰੈਡ ਕਰਾਂਗੇ ਅੱਗੇ। ਪੰਜ ਕੁੰਡਿਆਂ ਵਿੱਚੋਂ ਇੱਕ ਕੁੰਡਾ ਆਪਾਂ ਉਲਟਾ ਬਣਾ ਲਿਆ, ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਫਿਰ ਦੋ ਕੁੰਡੇ ਲਾਸਟ ਤੇ ਆਪਣੇ ਸਿੱਧੇ ਆ ਜਾਂਦੇ ਆ। ਇਹੀ ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ।
ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਦੋਂ ਤੁਸੀਂ ਦੁਬਾਰਾ ਡਿਜ਼ਾਈਨ ਨੂੰ ਸ਼ੁਰੂ ਕਰਨਾ, ਉਸੇ ਤਰ੍ਹਾਂ ਪਹਿਲੀ ਸਿਲਾਈ ਦੋ ਉਲਟੇ ਤਿੰਨ ਸਿੱਧੇ, ਦੋ ਉਲਟੇ ਤਿੰਨ ਸਿੱਧੇ, ਪਹਿਲੀ ਸਿਲਾਈ ਕੰਪਲੀਟ ਕਰ ਲੈਣੀ ਹੈ। ਦੂਸਰੀ ਸਿਲਾਈ ਉਲਟ ਪਾਸੇ ਤੋਂ ਦੋ ਸਿੱਧੇ ਤਿੰਨ ਉਲਟੇ। ਤੀਸਰੀ ਸਿਲਾਈ 'ਚ ਆਪਾਂ ਦੋ ਉਲਟੇ ਤਿੰਨ ਕੁੰਡਿਆਂ ਤੋਂ ਪੰਜ ਬਣਾਉਣੇ। ਚੌਥੀ ਸਿਲਾਈ ਫੇਰ ਉਸੇ ਤਰ੍ਹਾਂ ਦੋ ਸਿੱਧੇ ਪੰਜ ਕੁੰਡਿਆਂ ਤੋਂ, ਫੇਰ ਉਸੇ ਤਰ੍ਹਾਂ ਇੱਕ ਉਲਟਾ ਬਣਾ ਲੈਣਾ, ਫਿਰ ਦੋ ਦਾ ਇੱਕ, ਦੋ ਦਾ ਇੱਕ। ਜਿਵੇਂ ਮੈਂ ਤੁਹਾਨੂੰ ਚਾਰ ਸਲਾਈਆਂ ਬਣਾ ਕੇ ਦੱਸੀਆਂ, ਇਸੇ ਤਰ੍ਹਾਂ ਤੁਸੀਂ ਚਾਰ ਸਲਾਈਆਂ ਬਣਾ ਕੇ ਕੰਪਲੀਟ ਕਰ ਲੈਣੀਆਂ, ਤਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ। ਡਿਜ਼ਾਈਨ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜਾ ਮੇਰੇ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੇ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਉਹ ਮੈਂ ਤੁਹਾਡੇ ਤੱਕ ਜਿਹੜੇ ਪਹੁੰਚਾ ਸਕਾਂ। ਧੰਨਵਾਦ।